ਹਾਲ ਮੁਰੀਦਾਂ ਦਾ ਕਹਿਣਾ ਮਿੱਤਰ ਪਿਆਰੇ ਨੂੰ। ਹਾਲ ਮੁਰੀਦਾਂ ਦਾ ਕਹਿਣਾ ਮਿੱਤਰ ਪਿਆਰੇ ਨੂੰ। ਹਾਲ ਮੁਰੀਦਾਂ ਦਾ ਕਹਿਣਾ ਮਿੱਤਰ ਪਿਆਰੇ ਨੂੰ। ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ। ਹਾਲ ਮੁਰੀਦਾਂ ਦਾ ਕਹਿਣਾ ਮਿੱਤਰ ਪਿਆਰੇ ਨੂੰ। ਹਾਲ ਮੁਰੀਦਾਂ ਦਾ ਕਹਿਣਾ ਮਿੱਤਰ ਪਿਆਰੇ ਨੂੰ। Tudh Bin Rog Rajayian Da Odhan। Tudh Bin Rog Rajayian Da Odhan। Naag Nivasan De Rehna Mittar Pyare ਨੂੰ। ਹਾਲ ਮੁਰੀਦਾਂ ਦਾ ਕਹਿਣਾ ਮਿੱਤਰ ਪਿਆਰੇ ਨੂੰ। Sool Surahi Khanjar Pyala। Sool Surahi Khanjar Pyala। Bing Kasayian Da Sehna Mittar Pyare ਨੂੰ। ਹਾਲ ਮੁਰੀਦਾਂ ਦਾ ਕਹਿਣਾ ਮਿੱਤਰ ਪਿਆਰੇ ਨੂੰ।
Yaarde Da Sanu Sathar Changa। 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 Bhath Khedeyan Da Rehna। Yaarde Da Sanu Sathar Changa। Yaarde Da Sanu Sathar Changa। Yaarde Da Sanu Sathar Changa। Bhath Khedeyan Da Rehna। Mittar Pyare Nu Haal Mureedan Da Kehna। Mittar Pyare Nu, Mittar Pyare Nu, Mittar Pyare Nu, Mittar Pyare Nu, Mittar Pyare Nu Haal Mureedan Da Kehna। Mittar Pyare Nu Haal Mureedan Da Kehna। Mittar Pyare Nu, Mittar Pyare Nu, Mittar Pyare Nu।
ਵਾਹਿਗੁਰੂ।
ਇਹ ਦਸਵੇਂ ਗੁਰੂ, ਗੁਰੂ ਗੋਬਿੰਦ ਸਿੰਘ ਜੀ ਦੁਆਰਾ ਮਾਛੀਵਾੜਾ ਜੰਗਲ ਵਿੱਚ ਉਚਾਰਿਆ ਗਿਆ ਸੁੰਦਰ ਸ਼ਬਦ ਹੈ। ਗੁਰੂ ਗੋਬਿੰਦ ਸਿੰਘ ਜੀ ਦੇ ਮੂੰਹ ਤੋਂ ਮੁਖਾਰਬਿੰਦ ਇਹ ਸ਼ਬਦ ਗਾਇਆ ਗਿਆ ਸੀ, ਜਦੋਂ ਸਰਦੀਆਂ ਦੀ ਠੰਡੀ ਰਾਤ ਸੀ ਅਤੇ ਗੁਰੂ ਸਾਹਿਬ ਜੀ ਨੇ ਉਸ ਦਿਨ ਚਮਕੌਰ ਦੀ ਜੰਗ ਵਿੱਚ ਖਾਲਸਾ ਫੌਜਾਂ ਦਾ ਨੇਤ੍ਰਿਤਵ ਕੀਤਾ ਸੀ, ਜਿੱਥੇ ਗੁਰੂ ਜੀ ਨੇ ਖਾਲਸਾ ਪੰਥ ਦੇ ਦੁਸ਼ਮਣਾਂ ਦੀ ਵੱਡੀ ਫੌਜ ਨਾਲ ਜੰਗ ਕੀਤੀ। ਉਹਨਾਂ ਦੇ ਦੋ ਪੁੱਤਰ ਬਾਬਾ ਅਜੀਤ ਸਿੰਘ ਜੀ ਅਤੇ ਬਾਬਾ ਜੁਝਾਰ ਸਿੰਘ ਜੀ ਤੇ ਹੋਰ ਵੀ ਸਿੰਘ ਖਾਲਸਾ ਉਹਨਾਂ ਦੇ ਅੱਖਾਂ ਸਾਹਮਣੇ ਜੰਗ ਵਿੱਚ ਸ਼ਹੀਦੀ ਪਾ ਗਏ। ਗੁਰੂ ਸਾਹਿਬ ਜੀ ਇਸ ਸ਼ਬਦ ਵਿੱਚ ਬਹੁਤ ਹੀ ਮੁਸ਼ਕਲਾਂ ਅਤੇ ਘਰੇਲੂ ਸਮੇਂ ਦੇ ਬਾਵਜੂਦ ਵੀ ਵਾਹਿਗੁਰੂ ਜੀ ਦੀ ਯਾਦ ਵਿੱਚ ਤੜਪਦੇ ਹਨ।